ਰੱਬਾ ਉਹਦੇ ਕਾਬਲ ਕਰ ਦੇ ਜਾਂ ਫਿਰ ਮੈਨੂੰ ਪਾਗਲ ਕਰ ਦੇ, ਜੇ ਉਹ ਹਾਸਲ ਹੋ ਨਹੀਂ ਸਕਦਾ ਹਰ ਹਾਸਲ ਲਾ ਹਾਸਲ ਕਰ ਦੇ। ਇਸ਼ਕ ਅਦਾਰਾ ਖੋਲ੍ਹਿਆ ਜਿੰਨਾ, ਮਾੜਾ ਬਾਲ ਨਹੀਂ ਦਾਖਲ ਕਰਦੇ। ਇੱਕ ਦੂਜੇ ਦੀ ਭਾਲ ਚ ਲੰਘੀ, ਰਲ ਕੇ ਬਹਿੰਦੇ ਗੱਲ ਛਲ ਕਰਦੇ। ਕਈ ਤੱਕੇ ਨੇ ਝੂਠੇ ਆਸ਼ਕ, ਇਸ਼ਕ ਦੀ ਤਸਬੀਹ ਪਲ ਪਲ ਕਰਦੇ। ਭੁੱਲ ਭੁਲੇਖੇ ਤੱਕ ਲੈ ਮੈਨੂੰ, ਖੁਦਰਾ ਵੇਲਾ ਮਖਮਲ ਕਰਦੇ। ਇੱਕ ਦੂਜੇ ਦੀ ਜਿੰਦੜੀ ਬੁਸ਼ਰਾ, ਰੱਬ ਨਹੀਂ ਬੰਦੇ ਮੁਸ਼ਕਲ ਕਰਦੇ। ਰੱਬਾ ਉਹਦੇ ਕਾਬਲ ਕਰ ਦੇ ਜਾਂ ਫਿਰ ਮੈਨੂੰ ਪਾਗਲ ਕਰ ਦੇ, ਜੇ ਉਹ ਹਾਸਲ ਹੋ ਨਹੀਂ ਸਕਦਾ ਹਰ ਹਾਸਲ ਲਾ ਹਾਸਲ ਕਰ ਦੇ। ਸਾਡਾ ਭਾਵੇਂ ਕੱਖ ਨਾ ਰੱਖ, ਪਰ ਆਪਣੇ ਤੋਂ ਵੱਖ ਨਾ ਰੱਖ। ਦਿਲ ਦੇਣਾ ਸੀ ਦੇ ਛੱਡਿਆ, ਤੇਰੀ ਮਰਜ਼ੀ ਰੱਖ ਨਾ ਰੱਖ। ਢੱਕਣੀਆਂ ਨੇ ਤੇ ਸਾਵਾਂ ਢੱਕ, ਭਖਦੀ ਉੱਤੇ ਕੱਖ ਨਾ ਰੱਖ। ਵੇਖਣ ਤੇ ਪਾਬੰਦੀ ਨਹੀਂ, ਪਰ ਸਾਡੇ ਤੇ ਅੱਖ ਨਾ ਰੱਖ। ਨਾਜ਼ ਅਦਾਵਾਂ ਆਪਣੀ ਥਾਂ, ਹੱਦੋਂ ਬਹੁਤੀ ਦੱਖ ਨਾ ਰੱਖ। ਅੰਬਰਾਂ ਉੱਤੇ ਚਮਕਣ ਤਾਰੇ, ਇੱਧਰ ਵੀ ਤੇ ਉੱਧਰ ਵੀ। ਇੱਕੋ ਵਰਗੇ ਹੋਣ ਨਜ਼ਾਰੇ, ਇੱਧਰ ਵੀ ਤੇ ਉੱਧਰ ਵੀ। ਦੋਵਾਂ ਪਾਸੇ ਇੱਕੋ ਜਿਹੇ ਹਾਲਾਤ ਵਿਚਾਰੇ ਲੋਕਾਂ ਦੇ, ਰੋ ਰੋ ਮਾੜੇ ਕਰਨ ਗੁਜ਼ਾਰੇ, ਇੱਧਰ ਵੀ ਤੇ ਉੱਧਰ ਵੀ। ਚੜ੍ਹਦੇ ਲਹਿੰਦੇ ਦੋਵੇਂ ਪਾਸੇ ਅਣਖਾਂ ਸੂਲੀ ਚੜ੍ਹੀਆਂ ਨੇ, ਸੁਫਨੇ ਹੋ ਗਏ ਮਿੱਟੀ ਗਾਰੇ, ਇੱਧਰ ਵੀ ਤੇ ਉੱਧਰ ਵੀ। 70 ਸਾਲ ਤੋਂ ਅੱਖੀਆਂ ਦੇ ਵਿੱਚ ਹੰਝੂ ਚੁੱਕੀ ਫਿਰਦੇ ਆਂ, ਕੋਈ ਨਹੀਂ ਦਿੰਦਾ ਖਾਬ ਉਧਾਰੇ, ਇੱਧਰ ਵੀ ਤੇ ਉੱਧਰ ਵੀ। ਜ਼ਖਮਾਂ ਦੀ ਫਸਲ ਵੀ ਉਹ ਇੱਕ ਦਿਨ ਆਪਣੇ ਹੱਥੀਂ ਵੱਢਣਗੇ, ਨਫ਼ਰਤ ਦੇ ਜਿਸ ਬੀਜ ਖਿਲਾਰੇ, ਇੱਧਰ ਵੀ ਤੇ ਉੱਧਰ ਵੀ। ਮੌਜਾਂ ਮਾਣਦੇ ਪਏ ਨੇ ਬੁਸ਼ਰਾ ਹਾਕਮ ਦੋਵੇਂ ਪਾਸਿਆਂ ਦੇ, ਖਲਕਤ ਦੇ ਲਈ ਨਿੱਤ ਖਸਾਰੇ, ਇੱਧਰ ਵੀ ਤੇ ਉੱਧਰ ਵੀ। ਜਦ ਉਹ ਮੈਨੂੰ ਤੱਕਦਾ ਏ, ਕਸਮੇ ਸਾਹਾਂ ਡੱਕਦਾ ਏ, ਝੂਠਾ ਸੱਚਾ ਹੋਵਣ ਦੇ ਲਈ ਮੇਰੀਆਂ ਕਸਮਾਂ ਚੱਕਦਾ ਏ। ਜੱਗ ਤੇ ਜਿੰਨਾ ਰੌਲਾ ਏ, ਰੌਲਾ ਸਾਰਾ ਨੱਕ ਦਾ ਏ। ਅਚਨਚੇਤ ਨਾ ਆਇਆ ਕਰ, ਬੰਦਾ ਮਰ ਵੀ ਸਕਦਾ ਏ। ਪਿਆਰ ਤਾਂ ਉਸਨੂੰ ਹੈ ਬੁਸ਼ਰਾ, ਬਸ ਉਹ ਕਹਿਣ ਤੋਂ ਝੱਕਦਾ ਏ। ਸੋਚੇ ਸੋਚ ਵਿਚਾਰੀ ਝੂਠੀ, ਕਿਸ ਕੰਮ ਦੀ ਸਰਦਾਰੀ ਝੂਠੀ। ਕਾਹਨੂੰ ਸਿਰ ਤੇ ਚੁੱਕੀ ਫਿਰੀਏ ਐਵੇਂ ਰਿਸ਼ਤੇਦਾਰੀ ਝੂਠੀ। ਕਸਮਾਂ ਚੁੱਕ ਚੁੱਕ ਵਾਅਦੇ ਵਾਲੀ ਉਹਨੇ ਕੰਧ ਉਸਾਰੀ ਝੂਠੀ। ਕਿਵੇਂ ਸੱਚੀ ਹੋ ਸਕਦੀ ਏ, ਦੱਸ ਖਾਂ ਸੋਚ ਬਜ਼ਾਰੀ ਝੂਠੀ। ਉਹਨੂੰ ਸਾਰੀ ਦੁਨੀਆ ਮੰਨਿਆ, ਕਸਮੇ ਦੁਨੀਆ ਸਾਰੀ ਝੂਠੀ। ਮਾਣ ਸੀ ਬੁਸ਼ਰਾ ਯਾਰੀ ਉੱਤੇ, ਆਖਰ ਨਿਕਲੀ ਯਾਰੀ ਝੂਠੀ।